ਪਰਖਾਂ ਵਿੱਚੋਂ ਭਾਈ ਲਹਿਣਾ ਜੀ ਪਾਸ ਹੋਏ, ਪਾਸ ਹੋ ਗਏ। ਹੁਣ ਇੱਕ ਦਿਨ ਆ ਗਿਆ, ਸਿੱਖ ਸੰਗਤਾਂ ਬੈਠੀਆਂ ਸਨ। ਗੁਰੂ ਨਾਨਕ ਜੀ ਨੂੰ ਆਖਿਆ ਕਿ ਭਾਈ ਲਹਿਣਾ ਜੀ ਦੇ ਮੱਥੇ ਤੇ ਤਿਲਕ ਲਾ ਦਿਓ। ਤਿਲਕ ਲਾ ਕੇ ਅੰਗ ਨਾਲ ਅੰਗ।
ਪਰ ਪੁੱਤਰ ਨਾ ਪਾਸ ਹੋਏ, ਲਹਿਣੇ ਨੂੰ ਗੁਰਗੱਦੀ ਦੇਤੀ, ਪੁੱਤਰ ਬੜੇ ਨਿਰਾਸ਼ ਹੋਏ।
ਖਡੂਰ ਸਾਹਿਬ ਦੀ ਧਰਤੀ ਨੂੰ ਭੇਜ ਰਹੇ ਆ। ਉਸ ਵੇਲੇ ਦੀ ਤਸਵੀਰ ਨੂੰ ਮੇਰੇ ਨਾਲ ਦੇ ਸਾਥੀ ਹੈ ਐਉਂ ਬਿਆਨ ਕਰਦੇ।
ਬੁਲਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਬਹੁਤਾ ਹੋਏ ਸਮੇਂ ਵਿੱਚੋਂ ਸਮਾਂ ਜਿੰਨਾ ਮੈਨੂੰ ਨਸੀਬ ਹੋਇਆ ਹੈ, ਓਨੇ ਸਮੇਂ ਦੇ ਵਿੱਚ ਰਹਿ ਕੇ ਮੈਂ ਇੱਕ ਵਾਰ ਤੁਹਾਡੇ ਸਨਮੁਖ ਹਾਜ਼ਰੀ ਕਰਕੇ ਖਿਮਾ ਤੇ ਜਾਚਕ ਹੋ ਜਾਣਾ ਹੈ। ਉਸ ਤੋਂ ਪਹਿਲਾਂ ਜੋ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਸਾਹਿਬ ਜੀ, ਤਿਨਾਂ ਤੋਂ ਵਰਸਾਏ ਤੀਸਰੇ ਮੁਖੀ ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਔਰ ਸ੍ਰੀਮਾਨ ਸੰਤ ਬਾਬਾ ਹਾਕਮ ਸਿੰਘ ਸਾਹਿਬ ਜੀ, ਉਹਨਾਂ ਦੇ ਵੱਲੋਂ, ਉਹਨਾਂ ਦੇ ਜਥੇਦਾਰਾਂ ਵੱਲੋਂ ਬੇਅੰਤ ਪਿਆਰ ਦੇ ਕੇ ਨਵਾਜਿਆ ਗਿਆ ਹੈ। ਸਤਿਕਾਰਯੋਗ ਬਾਬਾ ਜੀ, ਬਾਬਾ ਬਲਵਿੰਦਰ ਸਿੰਘ ਸਾਹਿਬ ਜੀ, ਜਿਹੜੇ ਸਾਰੇ ਜਥਿਆਂ ਨੂੰ ਨਵਾਜ ਵੀ ਰਹੇ ਨੇ। ਸਰਹਾਲੀ ਸਾਹਿਬ, ਸ਼ਿਵਪੁਰੀ ਐਮਪੀ ਵਾਲਿਆਂ ਵੱਲੋਂ ਪਿਆਰ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨੇ ਓਟਿਆਂ ਦੀ ਓਟ, ਨੇ ਗੱਤਿਆਂ ਦੀ ਗੱਤ, ਨੇ ਪੱਤਿਆਂ ਦੀ ਪੱਤ, ਨੇ ਧਿਰਿਆਂ ਦੀ ਧਿਰ, ਨੇ ਆਸਰਿਆਂ ਦੇ ਆਸਰੇ, ਧੰਨ ਗੁਰੂ।
ਬਾਬਾ ਨਿਸ਼ਾਨ ਸਿੰਘ ਜੀ, ਬਾਬਾ ਖਜਾਨ ਸਿੰਘ ਜੀ, ਤੇ ਮੈਂ ਤਾਂ ਬੜੀ ਵਾਰੀ ਬੇਨਤੀ ਕੀਤੀ ਹੈ ਵੀ ਬਾਬਾ ਸਰਦਾਰਾ ਸਿੰਘ ਜੀ, ਮਹਾਂਪੁਰਖ ਬਾਬਾ ਜੋਗਾ ਸਿੰਘ ਜੀ ਵਾਰਸੀ ਵਾਲੇ, ਮਹਾਂਪੁਰਖ ਗਾਇਕੀਆਂ ਵਾਲੇ, ਉਹ ਬਚਨ ਸੁਣਾਉਂਦੇ ਹੁੰਦੇ ਸੀ। ਮਹਾਂਪੁਰਖਾਂ ਨੇ ਆਖਣਾ ਵੀ 95% ਸਾਧੂ ਉਹ ਆ ਜਿਹੜੇ ਸਰੀਰ ਲੈ ਕੇ ਆਉਂਦੇ ਆ, ਤੇ 5% ਸਾਧੂ ਉਹ ਆ ਜਿਹੜੇ ਘਰ ਦੀ ਜਾਇਦਾਦ ਲੈ ਕੇ ਆਉਂਦੇ ਆ। ਉਹਨਾਂ ਚੋਂ ਇੱਕ ਬਾਬਾ ਸਰਦਾਰਾ ਸਿੰਘ ਜੀ ਵੀ ਹੋਏ ਪਿਆਰਿਓ, ਜਿਹੜੇ ਆਪਣੀ ਸਾਰੀ ਜਾਇਦਾਦ ਲੈ ਕੇ ਇਹਨਾਂ ਸਥਾਨਾਂ ਤੇ ਆਏ ਆ। ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਆਉਣ ਦੂਰੋਂ ਦੂਰੋਂ ਲੋਕੀ,
ਹੋਵੇ ਦਰ ਤੇ ਭੁੱਖੇ ਨੰਗੇ ਆਉਂਦੇ ਸਾਰੇ ਬਣੇ ਯਾਰ ਜੀ, ਕਰਦੇ ਖਡੂਰ ਚੋਂ ਗੁਰਾਂ ਨੂੰ ਬਾਹਰ ਜੀ, ਕਰਦੇ ਖਡੂਰ ਚੋਂ ਗੁਰਾਂ ਨੂੰ ਬਾਹਰ ਜੀ।
ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਸਾਲਾਨਾ ਜੋੜ ਮੇਲਾ ਲੱਗਾ, ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਗੁਰੂ ਸਾਹਿਬ ਦੀ ਕਿਰਪਾ, ਮਹਾਰਾਜ ਦੀ ਨਗਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਇਸੇ ਤਰ੍ਹਾਂ ਸੰਗਤ ਗੁਰੂ ਘਰ ਨਾਲ ਜੁੜੀ ਰਵੇ ਤੇ ਗੁਰੂ ਘਰ ਦੀ ਸੇਵਾ ਕਰਕੇ ਲਾਭ ਪ੍ਰਾਪਤ ਕਰਨ।
ਤੇ ਸਾਲਾਨਾ ਜੋੜ ਮੇਲਾ ਮਨਾਉਂਦੇ ਕਿੰਨੇ ਸਾਲ ਹੋ ਗਏ?
ਇਹ ਬਹੁਤ ਮਹਾਂਪੁਰਸ਼ਾਂ ਦੇ ਹੁੰਦਿਆਂ ਦਾ ਮਨਾਉਂਦੇ। ਮਹਾਂਪੁਰਸ਼ ਜੋ ਕਰਦੇ ਸੰਗਤ ਆਏ ਆ 47 ਤੇ ਉਦੋਂ ਤੱਕ ਮਨਾਉਂਦੇ।
ਆਪਣੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ?
ਹਾਂਜੀ, ਬੱਚਿਆਂ ਨੂੰ ਪਾਠ ਸਿਖਾਉਂਦੇ ਆ, ਠੀਕ ਆ, ਵਾਹਿਗੁਰੂ ਦਾ ਨਾਮ ਸਿਖਾਉਂਦੇ ਆ, ਸੁਖਮਨੀ ਸਾਹਿਬ ਸਿਖਾਉਂਦੇ ਆ।
ਤੇ ਗ੍ਰਾਮ ਪੰਚਾਇਤ, NRI ਭਰਾਵਾਂ ਦਾ ਸਹਿਯੋਗ ਰਿਹਾ ਮੇਲੇ 'ਚ?
ਹਾਂਜੀ, ਹਾਂਜੀ।
ਹੋਰ ਤੁਸੀਂ ਸਾਡੇ ਚੈਨਲ ਰਾਹੀਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਬਹੁਤ ਤੁਹਾਡੀਆਂ ਮੁਬਾਰਕਾਂ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਸਾਧ ਸੰਗਤ ਦਾ, ਗੁਰੂ ਸਾਹਿਬ ਦਾ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰ ਇਹ ਜੋੜ ਮੇਲਾ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਗੁਰਤਾ ਗੱਦੀ ਦਿਹਾੜੇ ਨੂੰ ਸਮਰਪਿਤ ਹੈ। ਇਹ ਜੋੜ ਮੇਲਾ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜਾਨ ਸਿੰਘ ਜੀ, ਉਹਨਾਂ ਤੋਂ ਬਾਬਾ ਸਰਦਾਰਾ ਸਿੰਘ ਜੀ, ਹੁਣ ਮੌਜੂਦਾ ਮੁਖੀ ਸੰਪਰਦਾ ਦੇ ਆ ਸਤਿਕਾਰਯੋਗ ਮਾਤਾ ਸਰਬਜੀਤ ਕੌਰ ਜੀ, ਤੇ ਸਾਰਾ ਇਲਾਕਾ, ਸਾਰਾ ਨਗਰ, ਦੇਸ਼ ਵਿਦੇਸ਼ ਦੀ ਸੰਗਤ ਰਲ ਕੇ ਬੜੇ ਪ੍ਰੇਮ ਨਾਲ ਇਹ ਜੋੜ ਮੇਲਾ ਮਨਾਉਂਦੀ ਹੈ। ਜੋੜ ਮੇਲੇ ਦਾ ਅਸਲ ਮਨੋਰਥ ਇਹੋ ਹੀ ਆ ਕਿ ਅਸੀਂ ਪਤਿਤਪੁਣਾ, ਮਾੜੀ ਭੈੜੀ ਕੁਰੀਤੀ, ਮਾੜੀ ਭੈੜੀ ਸੰਗਤ, ਇਹਦੇ ਤੋਂ ਬਚੀਏ ਤੇ ਗੁਰੂ ਦੇ ਚਰਨਾਂ ਨਾਲ ਜੁੜੀਏ। ਜਿੰਨਾ ਵੀ ਹੋ ਸਕਦਾ ਵਾ ਗੁਰੂ ਵਾਲੇ ਰਹੀਏ, ਗੁਰਮਤਿ 'ਚ ਰਹੀਏ।
ਬਾਬਾ ਜੀ, ਗੱਲ ਕਰੀਏ ਮੇਲੇ ਦੀ, ਕਿੰਨੇ ਸਾਲਾਂ ਤੋਂ ਮਨਾ ਰਹੇ ਇੱਥੇ ਸਾਲਾਨਾ?
ਇਹ ਤਾਂ ਜੀ ਵੇਖੋ, ਮਹਾਂਪੁਰਖਾਂ ਨੇ ਸਾਲ ਗਿਣੇ ਹੀ ਨਹੀਂ ਜਾਂਦੇ ਕਿ ਸਾਧੂਆਂ ਨੇ ਜਦੋਂ ਦਾ ਇਹ ਸਮਝੋ ਸਥਾਨ ਪੈਦਾ ਹੋਇਆ, ਉਦੋਂ ਦਾ ਹੀ ਜੋੜ ਮੇਲਾ ਲੱਗਦਾ। ਤੇ ਇਸ ਕਰਕੇ ਇਹ ਮਹਾਂਪੁਰਖਾਂ ਦੀ ਦੇਣ ਆ ਤੇ ਜਿਹੜੇ ਬੜੇ ਪ੍ਰੇਮ ਨਾਲ, ਤੇ ਬਾਕੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ। ਕੱਲ੍ਹ ਵੀ ਬਹੁਤ ਭਾਰੀ ਜੋੜ ਮੇਲਾ ਸੀ, ਅੱਜ ਦੋ ਕਬੱਡੀ ਦੇ ਮੈਚ ਵੀ ਹੋਣੇ ਆ। ਪਰ ਅਸੀਂ ਬੇਨਤੀ ਇਹ ਕਰਦੇ ਆ ਵੀ ਨਸ਼ਿਆਂ ਤੋਂ ਬਚੋ, ਪਤਿਤਪੁਣੇ ਤੋਂ ਬਚੋ ਤੇ ਭੈੜੀ ਸੰਗਤ ਤੋਂ ਬਚੋ। ਨਾਲ ਇੱਕ ਬੇਨਤੀ ਇਹ ਵੀ ਕਰਦੇ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨੀ ਹੱਕ, ਉਹਦੇ ਵਾਸਤੇ ਵੀ ਮਹਾਂਪੁਰਖ ਉਪਰਾਲਾ ਕਰਦੇ ਆ, ਕਿਉਂਕਿ ਜ਼ਮੀਨ ਤੇ ਜ਼ਮੀਰ ਦੋਵੇਂ ਚੀਜ਼ਾਂ ਬਹੁਤ ਜ਼ਰੂਰੀ ਆ। ਜ਼ਮੀਨ ਜੀਂਦੀ ਰਹੂਗੀ ਜੇ ਹੱਕ ਮਿਲ ਗਏ, ਜ਼ਮੀਰ ਜੀਂਦਾ ਰਹੂਗਾ ਜੇ ਬੰਦੀ ਸਿੰਘਾਂ ਦੀ ਰਿਹਾਈ ਹੋ ਗਈ। ਉਹਦੇ ਵਾਸਤੇ ਵੀ ਅਰਦਾਸ ਕਰਦੇ ਅਸੀਂ।
ਹੁਣੇ ਤੁਸੀਂ ਵੇਖਿਆ ਪੰਜਾਬ 'ਚ ਹੜ੍ਹ ਦਾ ਬੜਾ ਪ੍ਰਕੋਪ ਆਇਆ, ਨਾਲ ਦੇ ਨਾਲ ਨੌਜਵਾਨ ਪੀੜ੍ਹੀ ਹਿੰਦੂ, ਮੁਸਲਮ, ਸਿੱਖ, ਈਸਾਈ ਨੇ ਬੜੀ ਸੇਵਾ ਕੀਤੀ ਜਗ੍ਹਾ ਜਗ੍ਹਾ ਤੇ ਜਾ ਕੇ। ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਮੇਰਾ ਟਾਈਮ ਉੱਤੇ ਕੋਈ PTC ਤੇ ਵੀ ਹੈ ਮੈਸੇਜ ਤੇ ਪ੍ਰੋ ਪੰਜਾਬ ਤੇ ਵੀ ਮੈਸੇਜ ਆ। ਮੈਂ ਤੇ ਉਦਣ ਵੀ ਮੈਸੇਜ ਇਹ ਦਿੱਤਾ ਸੀ, ਪਰ ਉਹਨਾਂ ਵਿਖਾਇਆ ਨਹੀਂ ਪੂਰਾ। ਜੇ ਤੁਸੀਂ ਪੂਰਾ ਵਿਖਾਓਗੇ ਦੱਸੂਗਾ। ਪਹਿਲਾ ਮੈਸੇਜ ਤੇ ਮੈਂ ਦਿੱਤਾ ਸੀ ਕਿ ਜਿਹੜੇ ਸਾਡੇ ਜੋੜ ਮੇਲੇ ਆ, ਜੋੜ ਮੇਲਿਆਂ ਦਾ ਮੈਂ ਖਰਚਾ ਨਹੀਂ ਕਹਿੰਦਾ, ਬਹੁਤ ਸੇਵਾ ਹੁੰਦੀ ਹੈ, ਪਰ ਇਹਨਾਂ ਸਮਿਆਂ ਨੂੰ ਮੁੱਖ ਰੱਖ ਕੇ ਸਾਨੂੰ ਕੁਝ ਨਾ ਕੁਝ ਉਧਰੋਂ ਸੇਵਾ ਹੜ੍ਹ ਪੀੜਤਾਂ ਵਾਲੇ ਬੰਨੇ ਲਿਆਉਣੀ ਚਾਹੀਦੀ। ਫਿਰ ਉਹਦੇ ਤੋਂ ਬਾਅਦ ਕਬੱਡੀ ਦੇ ਮੈਚ ਆ, ਅਰਬਾਂ ਖਰਬਾਂ ਦੇ ਉਹਨਾਂ ਦੇ ਬੈਟ ਆ, ਉਧਰੋਂ ਵੀ ਕੁਝ ਸੇਵਾ ਇਧਰ ਲਿਆਉਣੀ ਚਾਹੀਦੀ ਹੈ। ਇੱਕ ਮੈਂ ਉਦੋਂ ਵੀ ਬੇਨਤੀ ਕੀਤੀ ਸੀ ਕਿ ਜਿਹੜੇ ਸਾਡੇ NRI ਭਰਾ ਬਾਹਰ ਆ, ਬਾਹਰਲੇ ਮੁਲਕਾਂ 'ਚ, ਜਿਨ੍ਹਾਂ ਦਾ ਗੁਜ਼ਾਰਾ ਚੰਗਾ ਹੈ, ਉਹਨਾਂ ਨੇ ਜਿਹੜੀ ਪੈਲੀ ਠੇਕੇ ਤੇ ਇੱਥੇ ਦਿੱਤੀ ਹੋਵੇ, ਜਿਨ੍ਹਾਂ ਦੀਆਂ ਪੈਲੀਆਂ ਰੁੜ੍ਹੀਆਂ, ਫਸਲਾਂ ਰੁੜ੍ਹੀਆਂ, ਉਹ ਇਸ ਵਾਰੀ ਉਹਨਾਂ ਤੋਂ ਠੇਕਾ ਨਾ ਲੈਣ। ਮੈਂ ਬੇਨਤੀ ਕੀਤੀ ਸੀ, ਪਰ ਥੱਲੇ ਕਮੈਂਟ ਕਰਦੇ, ਬਾਬਾ ਤੂੰ ਤੇ ਨਹੀਂ ਕੁਛ ਕਰਦਾ। ਪਰ ਮੈਂ ਬੇਨਤੀ ਕੀਤੀ ਇਹ ਵੀ ਉਹ ਤੇ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਤੇ ਜਾਂ ਤਰਨਤਾਰਨ ਵਾਲੇ ਜਾਂ ਸਰਹਾਲੀ ਵਾਲੇ ਮਹਾਂਪੁਰਖ ਜਾਣਦੇ ਆ ਵੀ ਬਾਬਾ ਸੁੱਖਾ ਸਿੰਘ ਜੀ, ਮੈਂ ਵੀ ਹਾਜ਼ਰੀ ਕਿੰਨੀ ਕੁ ਜੋਗਾ, ਬਾਬਾ ਜੋਗਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਆ, ਉਹਨਾਂ ਵੱਲੋਂ ਆਪਾਂ ਵੀ ਹਾਜ਼ਰੀ ਲਵਾਉਂਦੇ ਰਹੇ ਆ। ਬਸ ਇਹੋ ਹੀ ਆ ਵੀ ਜੋ ਨੌਜਵਾਨਾਂ ਨੇ, ਬੱਚੇ ਤੋਂ ਬਜ਼ੁਰਗ ਤੱਕ, ਬੱਚੀ ਤੋਂ ਮਾਂ ਤੱਕ, ਹਰ ਕੌਮ ਨੇ, ਅਸੀਂ ਕਿਸੇ ਨੂੰ ਨਹੀਂ ਇਹ ਕਹਿੰਦੇ ਕਿ ਇਹਨੇ ਹਿੱਸਾ ਨਹੀਂ ਪਾਇਆ। ਸਾਡੇ ਪੰਜ ਤਖਤ ਹੈ ਤੇ ਪੰਜਾਂ ਤਖਤਾਂ ਤੋਂ, ਪਟਨਾ ਸਾਹਿਬ ਤੋਂ, ਹਜੂਰ ਸਾਹਿਬ ਤੋਂ, ਦਮਦਮੇ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ, ਸਾਰਿਆਂ ਤੋਂ ਰਾਹਤ ਸਮੱਗਰੀਆਂ ਆਈਆਂ। SGPC ਨੇ ਪੂਰਾ ਜ਼ੋਰ ਲਾਇਆ, ਸੰਪਰਦਾਵਾਂ ਨੇ ਪੂਰਾ ਜ਼ੋਰ ਲਾਇਆ, ਬੱਚੇ ਛੋਟੇ ਛੋਟੇ ਬੁਗੜੀਆਂ ਤੋੜ ਤੋੜ ਕੇ ਉਹਨੇ ਮਾਇਆ ਦਿੱਤੀ ਹੈ। ਇਹ ਇੱਕ ਕੌਮ ਦੇ ਵਿੱਚ ਜਜ਼ਬਾ ਹੈ ਤੇ ਮਹਾਰਾਜ ਇਹ ਜਜ਼ਬਾ ਬਲੀ ਰੱਖਣ।
ਯੂਪੀ ਹੋਵੇ, ਬਿਹਾਰ ਹੋਵੇ, ਝਾਰਖੰਡ, ਰਾਜਸਥਾਨ, ਹਰ ਜਗ੍ਹਾ ਤੋਂ, ਭਾਵੇਂ ਹਿੰਦੂ ਹੈ ਭਾਵੇਂ ਮੁਸਲਮਾਨ ਹੈ, ਹਰ ਜਗ੍ਹਾ ਆ ਕੇ ਉਹਨਾਂ ਨੇ ਪਹਿਲੀ ਵਾਰੀ ਹੋਇਆ।
ਜਦੋਂ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦਾ ਸੀ, ਜੰਗਲਾਂ 'ਚ ਲੁੱਕ ਕੇ ਰਹਿੰਦਾ ਸੀ ਤੇ ਛੋਲਿਆਂ ਦੀ ਮੁੱਠ ਨਾਲ ਗੁਜ਼ਾਰਾ ਕਰਦਾ ਸੀ। ਅੱਜ ਤੇ ਗੋਦਾਮ ਭਰੇ ਪਏ ਆ ਬੜੇ ਬੜੇ। ਅੱਜ
ਕੱਲ ਵੇਖਿਆ ਹਰਿਆਣਾ ਵਾਲੇ ਵੀ ਆਏ ਸੀ, ਕਹਿੰਦੇ ਪੰਜਾਬ ਸਾਡਾ ਵੱਡਾ ਭਰਾ ਹੈ, ਅਸੀਂ ਛੋਟੇ ਭਰਾ ਹਰਿਆਣੇ ਵਾਲੇ।
ਦੇਖੋ ਜੀ, ਪੰਜਾਬ ਵੱਡਾ ਭਰਾ ਹੈ, ਪਰ ਇਹ ਸਾਰਿਆਂ ਨੂੰ ਵੱਡੇ ਮੰਨਦਾ। ਇਹ ਕਦੀ ਕਿਸੇ ਤੇ ਦਾਅਵਾ ਨਹੀਂ ਕਰਦਾ ਮੈਂ ਵੱਡਾ। ਤੇ ਪਰ ਇਹਦੇ ਵਿੱਚ ਜਿਸ ਤਰ੍ਹਾਂ ਸਿੱਖ ਏਡ ਵਾਲੇ ਆ ਜਾਂ ਉਹ ਗੁਰੂ ਪਿਆਰਿਓ ਰਵੀ ਭਾਜੀ ਹੁਣੀ ਆ, ਖਾਲਸਾ ਏਡ ਵਾਲੇ ਆ, ਜਿੰਨੇ ਵੀ ਆ, ਕੋਈ ਵੀ ਇਹੋ ਜਿਹਾ ਨਹੀਂਗਾ ਜਿਹੜਾ ਧਾਰਮਿਕ ਪੱਖ ਦੇ ਵਿੱਚ ਸੇਵਾ ਤੋਂ ਪਿੱਛੇ ਰਿਹਾ ਹੋਵੇ। ਤੇ ਸਾਰਿਆਂ ਦਾ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ, ਕਿਉਂਕਿ ਤੁਸੀਂ ਪ੍ਰੇਮ ਨਾਲ ਇਹ ਕਵਰਿੰਗ ਕਰਕੇ ਤੇ ਵਿਖਾਉਣੀ ਹੈ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਸਕਦੇ ਹੋ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਜੀ ਰਾਜਪਾਲ ਸਿੰਘ।
ਠੀਕ ਹੈ ਜੀ, ਤੁਹਾਨੂੰ ਸਭ ਤੋਂ ਪਹਿਲਾਂ ਅੱਜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਓਕੇ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਜਿਵੇਂ ਕਿ ਆਪਾਂ ਸਭ ਜਾਣਦੇ ਹੀ ਆ, ਹਰ ਸਾਲ ਦੀ ਤਰ੍ਹਾਂ ਮੇਲਾ ਇਹ ਮਨਾਇਆ ਜਾਂਦਾ ਸ੍ਰੀ ਗੁਰੂ ਅੰਗਦ ਦੇਵ ਜੀ ਗੁਰਦਾ ਗੱਦੀ ਦਿਵਸ ਦੇ। ਇਸ ਵਾਰ ਵੀ ਐਤਕੀਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਫੁੱਲ ਮੇਲਾ ਜੋਰਾਂ ਤੇ ਚੱਲ ਰਿਹਾ।
ਠੀਕ ਹੈ, ਗੱਲ ਕਰੀਏ, ਤੁਸੀਂ ਦੇਖ ਰਹੇ ਹੋ ਗਰਮੀ ਬਾਤ ਬਹੁਤ ਹੈ, ਸੰਗਤਾਂ ਵੀ ਦੂਰੋਂ ਦੂਰੋਂ ਹੁੰਮ ਹੁਮਾ ਕੇ ਆਈਆਂ, ਕੀ ਕੀ ਪ੍ਰਬੰਧ ਉਹਨਾਂ ਵਾਸਤੇ?
ਹਾਂਜੀ ਹਾਂਜੀ। ਜਿਵੇਂ ਕਿ ਆਪਾਂ ਜਾਣਦੇ ਹਾਂ, ਅੱਜ ਕਾਫੀ ਗਰਮੀ ਆ, ਸੰਗਤਾਂ ਵਾਸਤੇ ਖਾਸ ਪ੍ਰਬੰਧ ਆ, ਪੱਖੇ ਆ, ਕੂਲਰ ਲੱਗੇ ਹੋਏ ਆ। ਇਸ ਕਰਕੇ ਜਨਰੇਟਰ ਦਾ ਪੂਰਾ ਪ੍ਰਬੰਧ ਆ ਵੀ ਬੱਤੀ ਜਾਵੇ ਤੇ ਜਨਰੇਟਰ ਚਲਾ ਸਕੇ।
ਠੀਕ ਹੈ, ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਮੇਲੇ ਵਿੱਚ?
ਇਸ ਵਾਰ ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਆਪਣੇ NRI ਵੀਰ ਹੋਏ, ਪਿੰਡ ਦੀ ਪੰਚਾਇਤ ਹੋਈ, ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ।
ਠੀਕ ਹੈ, ਅਸੀਂ ਗੱਲ ਕਰੀਏ ਯੂਥ ਦੀ, ਯੂਥ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੋ ਯੂਥ ਨੂੰ ਕਹਿਣਾ ਚਾਹੁੰਦਾ ਵਾਂ, ਜਿਵੇਂ ਕਿ ਆਪਾਂ ਸਾਰੇ ਜਾਣਦੇ ਪੰਜਾਬ ਵਿੱਚ ਬਹੁਤ ਨਸ਼ਾ ਚੱਲ ਰਿਹਾ ਵਾ, ਨਸ਼ਿਆਂ ਤੋਂ ਦੂਰ ਰਹਿ ਕੇ ਪੰਜਾਬ ਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਵਾ ਨੌਜਵਾਨਾਂ ਨੂੰ, ਜਿਵੇਂ ਕਿ ਮੈਦਾਨ ਦੇ ਵਿੱਚ ਗੇਮਾਂ ਵੱਲ ਹੋਰ ਉਤਸ਼ਾਹ ਲੈਣਾ ਚਾਹੀਦਾ ਵਾ।
ਠੀਕ ਹੈ, ਗੁਰਦੁਆਰਾ ਸਾਹਿਬ ਦਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਓਕੇ, ਇਹ ਗੁਰਦੁਆਰਾ ਪੰਜ ਪਾਤਸ਼ਾਹੀਆਂ ਸਾਹਿਬ ਦਾ ਸ਼੍ਰੀ ਛਾਪੜੀ ਸਾਹਿਬ ਆ। ਇਹ ਪੰਜ ਪਾਤਸ਼ਾਹੀਆਂ ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਤੇ ਸ੍ਰੀ ਗੁਰੂ ਹਰਗੋਬਿੰਦ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਠੀਕ ਹੈ, ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਵੇਖ ਰਹੀਆਂ, ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ ਵਾਂ, ਜਿਵੇਂ ਕਿ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਵੱਧ ਤੋਂ ਵੱਧ ਇਹਨਾਂ ਦੀ ਸ਼ੇਅਰ ਕਰੋ ਜੀ।
ਠੀਕ ਹੈ ਜੀ, ਮਿਹਰਬਾਨੀ।
Thank you.